ਜੇ ਜਦੋਂ ਸਾਡੇ ਬਟਾਲੀ ਸ਼ਹਿਰ ਦੇ ਵਿੱਚ ਮਾਦਾ ਸਲਖਣੀ ਦਾ ਵਿਆਹ ਮਨਾਇਆ ਜਾਂਦਾ ਉਹਦੇ ਵਿੱਚ ਆਈ ਰਗੜੇ ਦਾ ਇੱਕ ਵਾਰੀ ਲੰਗਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਲੱਗਾ ਸੀ ਅਸੀਂ ਆਈ ਫੇ ਸੋਚਿਆ ਵੀ ਮਸ਼ੀਨ ਲਾਈਏ ਤੇ ਕੋਸ਼ਿਸ਼ ਕਰੀਏ ਵੀ ਬਰਾਤ ਪੂਰੀ ਲੋਹੀ ਸ਼ਿਕਾ ਸਕੀਏ ਪਰ ਪੂਰੀ ਬਰਾਤ ਨੂੰ ਅਸੀਂ ਨਹੀਂ ਸ਼ਿਕਾ ਸਕਦੇ ਕਿਉਂਕਿ ਬਰਾਤ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਅਸੀਂ ਤੇ ਇੱਕ ਨੁਕਰਜੀ ਚ ਲਾਇਆ ਸੀ ਤੇ ਹੁਣ ਸੋਚਿਆ ਮਸ਼ੀਨ ਬਣਾਈ ਹੈ ਅਗਲੀ ਵਾਰੀ ਜਦੋਂ ਮਹਾਰਾਜ ਦੀ ਕਿਰਪਾ ਨਾਲ ਹੋਰ ਕੋਈ 5 4 700 700 ਸੰਗਤ ਨੂੰ ਵੱਧ ਤੋਂ ਵੱਧ ਸ਼ਿਕਾ ਸਕਾਂਗੇ। ਏਦਾਂ ਜੇ ਤੁਸੀਂ ਕਹੇ ਕਿ ਹੱਥੀ ਜਦੋਂ ਬਣਾਣਾ ਸੀ ਤੇ ਲੰਗਰ 'ਚ ਉਹ ਫਿਰ ਕਿੰਨੇ ਨਿਹੰਗ ਸਿੰਘ ਲੱਗੇ? ਅਸੀਂ 10 ਨਿਹੰਗ ਸਿੰਘ ਸੱਦੇ ਸੀ। ਸਾਡੇ ਆਪਣਾ ਇਤਵ ਹਰਸ਼ੀਆਂ ਤੋਂ ਨੇ ਗਰਮੀਤ ਸਿੰਘ ਹਰਸ਼ੀਆਂ ਹਣੀ ਉੱਥੋਂ ਉੱਜਾ ਸੱਦਿਆਂ ਸੀ। 10 ਬੰਦੇ ਸੱਦੇ ਸੀ ਤੇ ਦਹਾ ਕੋ ਵੀ ਨਹੀਂ ਫਿਰ ਖੇਡ ਬੰਦੀ ਕੋਈ। ਬੰਦੇ ਥੱਕ ਜਾਂਦੇ ਇਹ ਗਰਮੀ ਬੜੀ ਸੀ। ਤੇ ਪੂਰੀ ਗਰਮੀ ਦੇ ਵਿੱਚ ਤੇ ਬਾਬਾ ਜੀ ਦਾ ਵਿਆਹ ਹੁੰਦਾ। ਤੇ ਉਦੋਂ ਫਿਰ ਨਹੀਂ ਗੱਲ ਬਣੀ ਪੂਰੀ। ਦਬਾਗਦਾ ਹੈ ਕਿ ਮਸ਼ੀਨ ਹਾਂਜੀ ਹਾਂਜੀ ਮਸ਼ੀਨ ਨੇ ਬਣਾ ਲਈ ਕੋਈ ਆਈਡੀਆ ਸੀ ਕਿਤੇ ਪਚੀ ਭੜੀ ਵੇਖੀ ਸੀ ਕਿਤਾ ਨਹੀਂ ਬਣੀ ਬੁਣੀ ਨਹੀਂ ਵੇਖੀ ਬਣੀ ਦਾ ਆਪਰੇ ਇਹੋ ਜੀ ਚੀਜ਼ਾਂ ਅੰਦਰ ਬਣਾ ਲਈ ਦੇ ਕੋਈ ਖਰਾਦਾ ਦਾ ਕੰਮ ਪਹਿਲਾਂ ਕਰੀਦਾ ਸੀ ਕਿਉਂਕਿ ਇੰਡਸਟਰੀ ਲਿਸਟ ਨਾਲ ਜੁੜੇ ਬੰਦੇ ਆ ਕਈ ਆ ਉਹ ਜੀ ਚੀਜ਼ਾਂ ਮਸ਼ੀਨਾਂ ਜਿਹੜੀਆਂ ਆਪ ਹੀ ਬੰਦਾ ਤਿਆਰ ਕਰਦਾ ਮੁੜ ਕੇ ਮੈਨੂਫੈਕਚਰ ਕਰ ਲੈਂਦਾ ਹੁਣ ਜਦੋਂ ਵੀ ਇਹਨੂੰ ਗਾੜੀ ਮਸ਼ੀਨ ਨੂੰ ਬਣਾਵਾਂਗੇ ਇਹਦਾ ਜਿਹੜਾ ਵਾਧਾ ਘਾਟਾ ਲੋਹਾ ਲੱਗਾ ਉਹਨੂੰ ਘੱਟ ਕਰ ਦਾਂਗੇ ਫਿਰ ਪੂਰੀ ਟੈਕਨੀਕਲ ਨਾਲ ਜੋ ਵੀ ਟੀਅਰ ਤਿਆਰ ਹੋਏਗੀ ਉਹ ਬਣ ਜਾਏਗੀ ਇਹ 1 ਘੰਟੇ ਜਿੱਦਾਂ ਹੰ ਬੰਦਿਆਂ ਦਾ ਕੰਮ ਕਰੇ। ਕਿਉਂਕਿ ਇਹਦੇ 100 ਬੰਦੇ ਦਾ ਮਾਲ ਇਕੱਠਾ ਹੀ ਪੈ ਜਾਣਾ ਇਹਦੇ। 2 ਘੰਟੇ ਜੇ ਕਰੀ ਜਾਣਾ ਬੰਦੇ ਵੀ ਘਟ ਜਾਣੇ ਆ ਤੇ ਮੱਲੇ ਕੀ ਰਗੜਾ ਵੀ ਜ਼ਿਆਦਾ ਲੱਗੇਗਾ ਤੇ ਬਣੇਗਾ ਵੀ ਜ਼ਿਆਦਾ। ਤੇ ਹਾਂ ਜੀ ਪੀਂਦੇ ਆਉਂਦੇ ਨੇ ਆਪਣੇ ਸੱਜਣ ਬੇਲੀ ਜਿਨ੍ਹਾਂ ਨੂੰ ਪਹਿਚਾਨ ਆ। ਉਹ ਤੇ ਆਉਂਦੇ ਨੇ ਤੇ ਫਿਰ ਆ ਕੇ ਪੀ ਕੇ ਜਾਂਦੇ ਨੇ। ਵੈਸੇ ਤੇ ਗਰਮੀਆਂ ਦੇ ਵਿੱਚ ਹੀ ਪੀ ਕੇ ਪਹਿਲਵਾਨ ਜਿਹੜੇ ਨੇ ਮਿੱਟੀ ਨਾਲ ਕਿਉਂ ਖੋਲਦੇ ਨੇ? ਪਹਿਲਵਾਨ ਇਹਨੂੰ ਪੀਂਦੇ ਹੀ ਪਹਿਲਾਂ ਖੁੱਲੀ ਫਿਰ ਜਾ ਕੇ ਮਿੱਟੀ ਨਾਲ ਖੋਲਦੇ ਸੀ। ਤੇ ਫੇਰ ਜਾ ਕੇ ਉਹਨਾਂ ਦਾ ਜੋਸ਼ ਤੇ ਹੋਸ਼ ਟਕਾਣੇ ਹੁੰਦਾ ਆਪਾਂ ਪੀ ਜਾਂਦੇ ਆ ਕੋਲਡ ਡਰਿੰਕ ਵਗਾਰਾ ਇੱਕ ਹੋਰ ਹੀ ਡਰਿੰਕ ਜੀ ਭੇ ਛੜੀ ਇੱਥੇ ਹੋਰ ਐਪੀਏ ਛੜੇ ਛੜੇ ਨਿਆਰਿਆਂ ਨੂੰ ਬਿਮਾਰੀ ਲਾਤੀ ਵਖਰੀ ਜੀ ਕਰਕੇ ਇਹ ਰਗਣ ਖੁਣੋ ਲੋਕੀ ਨਹੀਂ ਪੀਂਦੇ ਜੇ ਕੋ ਰਗਣ ਦੀ ਹੀ ਮੰਦ ਕਰੇ ਇਹਦੇ ਵਰਗੀ ਤੇ ਚੀਜ਼ ਹੀ ਕੋਈ ਨਹੀਂ ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਲੋਕਾਂ ਆਪਾਂ ਕੀ ਕਰਦੇ ਆ ਸਸਤਾ ਕੰਮ ਰੱਖਿਆ ਉਹ ਤੋਂ ਕੋਲਡ ਡਰਿੰਕ ਲਿਆਓ ਤੇ ਆਏ ਗਏ ਨੂੰ ਪਿਆਈ ਜਾਓ ਜੇ ਇਹਦੇ ਤੇ 2 ਕਿਲੋ ਰਸਤ ਰਗੜੀ ਹੋਏ ਤੇ 500 750 ਤੋਂ ਉਦਾਂ ਹੀ ਰਹਿ ਜਾਂਦਾ ਹੈ ਸਗਾਤ ਵੀ ਹੋ ਜਾਂਦੀ ਆ ਨਵਾਂ ਕੰਮ ਆ ਜੋ ਵਾਕਈ ਨੰਗ ਸਿੰਘ ਕਰਦੇ ਉਹ ਕਰਨਾ ਚਾਹੀਦਾ ਉਹਨੇ ਤੁਹਾਨੂੰ ਇਹਦੇ ਆਰਡਰ ਉਡਰ ਵੀ ਜਾਂਦੇ ਪਏ ਕਿਦਾਂ ਆਰਡਰ ਇੱਕ ਬੰਦੇ ਪੁੱਛਣ ਦੇ ਬੈਤੇ ਦੋ ਵੀ ਸਾਨੂੰ ਬਣਾ ਕੇ ਦੋ ਭਾਈ ਆ ਗਿਆ ਬਣਾ ਕੇ ਦਵਾਂਗੇ ਪਹਿਲਾਂ ਸਾਨੂੰ ਇਹ ਕੁੰਡੇ ਨਹੀਂ ਮਿਲਣਦੇ ਕੁੰਡਿਆਂ ਦਾ ਆਰਡਰ ਕੀਤਾ ਗਿਆ ਇਹਨੂੰ ਕੁੰਡਾ ਹੀ ਬੜੇ ਮਹਿੰਗੇ ਦੇਂਦੇ ਨੇ ਹਾਂ ਸਾ ਇੱਕ ਹਾਂਜੀ ਹਾਂਜੀ ਕੁੰਡੇ ਉੱਥੇ ਬੰਦੇ ਜੇ ਆਪਣੇ ਸੰਗਰੂਰ ਵਿੱਚ 7500 ਰੁਪਏ ਦੇ ਕੁੰਡਾ ਹੋਣਾ